ਜੱਟ ਦੀ ਨਹੀਂ ਇੱਥੇ ਗੱਲ, ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲੱਗ ਜਾਂਦਾ ਨਾ, ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਨੇ ਮਰਵਾਣਾ।
ਨਸ਼ੇ ਨੂੰ ਟੱਪ, ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਹੁਣ ਵੇਚੂ।
ਨਾ ਨਾ, ਇੱਧਰ ਨੂੰ
ਵੇਚ।
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ।
ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ ਜਾਂਦੀ।
ਪਹਿਲਾਂ ਵੀ ਵੇਚਦੀ ਆ ਹਨਾ, ਤੁਸੀਂ ਲੋਕਾਂ ਨੇ ਮਰਵਾਤੇ।
ਮੈਂ ਕੀ ਕਹਿਣਾ?
ਵੇਚ ਵੇਚ ਚਿੱਟੇ।
ਵਾਹ ਤੇਰੇ ਬਾਈ।
ਨਾਲੇ ਕੱਲੇ ਕੱਲੇ ਜਾਵਾਂਗੇ।
ਕੱਲੇ ਕੱਲੇ ਕੀ, ਜਿਹੜਾ
ਤੇ ਆ ਜਾਵੇ, ਹੁਣ ਤੇ ਠੋਕਾਂਗੇ ਇਹਨਾਂ ਨੂੰ।
ਬਸ ਚਲੋ।
ਤੁਸੀਂ ਸਾਲਿਓ ਵੇਚ ਵੇਚ ਚਿੱਟਾ ਜੱਟ ਦੀ ਨਹੀਂ ਇੱਥੇ ਗੱਲ, ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲੱਗ ਜਾਂਦਾ ਨਾ, ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਨੇ ਮਰਵਾਣਾ।
ਨਸ਼ੇ ਨੂੰ ਟੱਪ, ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਹੁਣ ਵੇਚੂ।
ਨਾ ਨਾ, ਇੱਧਰ ਨੂੰ
ਵੇਚ।
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ।
ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ ਜਾਂਦੀ।
ਪਹਿਲਾਂ ਵੀ ਵੇਚਦੀ ਆ ਹਨਾ, ਤੁਸੀਂ ਲੋਕਾਂ ਨੇ ਮਰਵਾਤੇ।
ਮੈਂ ਕੀ ਕਹਿਣਾ?
ਵੇਚ ਵੇਚ ਚਿੱਟੇ।
ਵਾਹ ਤੇਰੇ ਬਾਈ।
ਨਾਲੇ ਕੱਲੇ ਕੱਲੇ ਜਾਵਾਂਗੇ।
ਕੱਲੇ ਕੱਲੇ ਕੀ, ਜਿਹੜਾ
ਤੇ ਆ ਜਾਵੇ, ਹੁਣ ਤੇ ਠੋਕਾਂਗੇ ਇਹਨਾਂ ਨੂੰ।
ਬਸ ਚਲੋ।
ਤੁਸੀਂ ਸਾਲਿਓ ਵੇਚ ਵੇਚ ਚਿੱਟਾ ਜੱਟ ਦੀ ਨਹੀਂ ਇੱਥੇ ਗੱਲ, ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲੱਗ ਜਾਂਦਾ ਨਾ, ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਨੇ ਮਰਵਾਣਾ।
ਨਸ਼ੇ ਨੂੰ ਟੱਪ, ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਹੁਣ ਵੇਚੂ।
ਨਾ ਨਾ, ਇੱਧਰ ਨੂੰ
ਵੇਚ।
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ।
ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ ਜਾਂਦੀ।
ਪਹਿਲਾਂ ਵੀ ਵੇਚਦੀ ਆ ਹਨਾ, ਤੁਸੀਂ ਲੋਕਾਂ ਨੇ ਮਰਵਾਤੇ।
ਮੈਂ ਕੀ ਕਹਿਣਾ?
ਵੇਚ ਵੇਚ ਚਿੱਟੇ।
ਵਾਹ ਤੇਰੇ ਬਾਈ।
ਨਾਲੇ ਕੱਲੇ ਕੱਲੇ ਜਾਵਾਂਗੇ।
ਕੱਲੇ ਕੱਲੇ ਕੀ, ਜਿਹੜਾ
ਤੇ ਆ ਜਾਵੇ, ਹੁਣ ਤੇ ਠੋਕਾਂਗੇ ਇਹਨਾਂ ਨੂੰ।
ਬਸ ਚਲੋ।
ਤੁਸੀਂ ਸਾਲਿਓ ਵੇਚ ਵੇਚ ਚਿੱਟਾ ਜੱਟ ਦੀ ਨਹੀਂ ਇੱਥੇ ਗੱਲ, ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲੱਗ ਜਾਂਦਾ ਨਾ, ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਨੇ ਮਰਵਾਣਾ।
ਨਸ਼ੇ ਨੂੰ ਟੱਪ, ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ, ਤੈਨੂੰ ਮੈਂ ਦੱਸੂ ਕਿਵੇਂ ਮੋਟਰ
ਨੂੰ ਰੋਕ। ਜੇ ਐਡੀ ਹਿੰਮਤ ਆ ਤਾਂ ਚਿੱਟੇ ਵਾਲਿਆਂ ਨੂੰ ਰੋਕ। ਵੇਚੂ। ਵੇਚੂ ਮੈਂ
ਨਾ ਇੱਧਰ ਨੂੰ ਕਰਕੇ ਬਣਾ ਯਾਰ।
ਖੜਦਾ।
ਹੁਣ ਵੇਚੂ।
ਨਾ ਨਾ, ਇੱਧਰ ਨੂੰ ਮੂੰਹ ਕਰਕੇ ਬਣਾ।
ਤੂੰ ਵੇਚ,
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ,
ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ ਜਾਂਦੀ ਵੀ ਵੇਚੂਗੀ ਵੇਚੂਗੀ।
ਤੂੰ ਪਹਿਲਾਂ ਵੀ ਵੇਚਦੀ ਆ। ਹਨਾ, ਤੁਸੀਂ ਲੋਕਾਂ ਨੇ ਮਰਵਾਤੇ ਵੇਚ ਵੇਚ ਚਿੱਟੇ।
ਮੈਂ ਕੀ ਕਹਿਣਾ ਯਾਰ, ਵਾਹ ਤੇਰੇ ਬਾਈ।
ਓਏ ਹੁਣ ਤੇ ਹੀ ਆ ਜਵੇ, ਹੁਣ ਤੇ ਠੋਕਾਂਗੇ ਤੈਨੂੰ।
ਕੱਲੇ ਕੱਲੇ ਕੀ ਜਿਹੜਾ
ਬਸ ਚਲੋ।
ਤੁਸੀਂ ਸਾਲਿਓ ਵੇਚ ਵੇਚ ਚਿੱਟਾ।